ਇਹ ਮੈਨੂੰ ਲੁੱਟ ਖੋਹ ਕਰੀ ਹੈ ਜੀ ਤਿੰਨ ਬੰਦਿਆਂ ਨੇ ਜੀ। ਮੈਂ ਆ ਰਿਹਾ ਸੀਗਾ ਜੀ, ਉਹਨਾਂ ਨੇ ਫੜ ਕੇ ਮੈਨੂੰ ਬਾਂਹ ਤੋਂ ਜੀ ਰੋਕ ਲਿਆ। ਫਿਰ ਉਹਨਾਂ ਨੇ ਸਿਰ ਤੇ ਗੰਡਾਸੀ ਮਾਰੀ ਹੈ ਜੀ, ਇਹ ਉਰੇ ਵੀ।
ਬੁਰਾ ਹੀ ਹਾਲ ਹੋ ਗਿਆ ਜੀ ਪੰਜਾਬ ਮਾ ਤਾਂ, ਮਤਲਬ ਜ਼ਿਆਦਾ ਹੀ ਬੁਰਾ ਹਾਲ ਹੋ ਗਿਆ ਰਾਜਪੁਰੇ ਮਾ। ਰਾਜਪੁਰਾ ਜਮਾਂ ਹੀ ਡੁੱਬੇ ਗਿਆ। ਦਿਨ ਦਿਹਾੜੇ ਇਹੋ ਜਿਹੇ ਕੰਮ ਹੋ ਰਿਹਾ। ਪੌਣੇ ਅੱਠ ਦਾ ਟਾਈਮ ਦਾ ਜੀ। ਹਾਂ, ਭੋਗਲਾ ਰੋਡ ਪਰ ਪੌਣੇ ਅੱਠ ਦਾ ਟਾਈਮ ਦਾ ਮਤਲਬ।
ਤੇ ਹੁਣ ਤੱਕ ਦੱਸਿਆ ਵੀ ਇਹ ਦੱਸ ਰਹੇ ਆ ਵੀ ਸਾਨੂੰ ਅੱਧੇ ਘੰਟੇ ਤੋਂ ਵੱਧ ਹੋ ਗਿਆ ਇਸ ਦੁਰਘਟਨਾ ਨੂੰ ਜਿਹੜੀ ਵਾਪਰੀ ਹੈ, ਤੇ ਹੁਣ ਤੱਕ ਵੀ ਜਿਹੜਾ ਕੋਈ ਪੁਲਿਸ ਵਾਲਾ ਬੰਦਾ ਇੱਥੇ ਪਹੁੰਚਿਆ ਨਹੀਂ। ਇਹ ਤਾਂ ਕੰਮ ਪੁਲਿਸ ਸਖਤੀ ਕਰੇਗੀ ਤਾਂ ਜਾ ਕੇ ਹੱਲ ਹੋ ਸਕਦਾ। ਪੁਲਿਸ ਸਖਤੀ ਕਰੇਗੀ ਤਾਂ ਹੱਲ ਹੋ ਸਕਦਾ ਇਹਦਾ, ਐ ਨਹੀਂ ਹੱਲ ਹੋਣਾ ਇਹਦਾ।
ਕੀ ਨਾਮ ਆਪਣਾ?
ਗੁਰਚਰਨ ਸਿੰਘ ਜੀ।
ਤੇ ਕੀ ਆ ਬਾਤ ਹੋਇਆ?
ਇਹ ਮੈਨੂੰ ਲੁੱਟ ਖੋਹ ਕਰੀ ਹੈ ਜੀ ਤਿੰਨ ਬੰਦਿਆਂ ਨੇ ਜੀ। ਮੈਂ ਆ ਰਿਹਾ ਸੀਗਾ ਜੀ, ਉਹਨਾਂ ਨੇ ਫੜ ਕੇ ਮੈਨੂੰ ਬਾਂਹ ਤੋਂ ਜੀ ਰੋਕ ਲਿਆ। ਫਿਰ ਉਹਨਾਂ ਨੇ ਸਿਰ ਤੇ ਗੰਡਾਸੀ ਮਾਰੀ ਹੈ ਜੀ, ਇਹ ਉਰੇ ਵੀ ਪਿੱਛੇ ਵੀ ਮਾਰੀ ਹੈ ਜੀ। ਪੈਸੇ ਲੈ ਗਏ ਜੀ, ਮੋਬਾਈਲ ਲੈ ਗਏ ਜੀ।
ਕਿੰਨੇ ਕੁ ਪੈਸੇ ਸੀਗੇ?
ਪੈਂਤੀ ਚਾਲੀ ਹਜ਼ਾਰ ਰੁਪਇਆ ਸੀਗਾ ਜੀ।
ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਮੰਡੀ ਦੇ ਵਿੱਚ ਨੂੰ ਆ ਰਿਹਾ ਸੀਗਾ ਜੀ, ਦੁਕਾਨ ਤੇ ਪੈਸੇ ਲੈਣੇ ਸੀਗੇ ਜੀ ਟੈਂਕਰ ਦੇ ਕਿਤੇ ਤੋਂ, ਉੱਥੇ ਤੋਂ ਵੀ ਪੇਮੈਂਟ।
ਅੱਛਾ। ਕੋਈ ਬੰਦੇ ਜਾਣ ਪਛਾਣ ਦੇ ਹੋਏ ਸੀ?
ਨਹੀਂ, ਜਾਣ ਪਛਾਣ ਦੇ ਨਹੀਂ ਸੀਗੇ ਜੀ, ਮੂੰਹ ਬੰਨੇ ਹੋਏ ਸੀਗੇ ਜੀ।
ਉਹ ਕਿਹਦੇ ਤੇ ਸੀਗੇ?
ਮੋਟਰਸਾਈਕਲ ਤੇ ਸੀਗੇ ਜੀ।
ਇੱਕੋ ਹੀ ਮੋਟਰਸਾਈਕਲ ਤੇ ਸੀਗੇ?
ਹਾਂਜੀ, ਇੱਕੇ। ਮੋਟਰ ਨਹੀਂ, ਨੰਬਰ ਨਹੀਂ ਹੈ।
ਕੋਈ ਨੰਬਰ ਨੰਬਰ ਹੈਗਾ ਸੀਗਾ ਉਹਨਾਂ ਦਾ? ਤੁਸੀਂ ਕਿਤੇ ਕੰਪਲੇਂਟ ਕਰੀ ਹੈ ਫਿਲਹਾਲ?
ਨਹੀਂ ਜੀ, ਬਸ ਸਿੱਧੇ ਇੱਥੇ ਹੀ ਆਏ ਹਾਂ ਜੀ।
ਤੁਸੀਂ ਕੀ ਮੰਗ ਰੱਖਦੇ ਹੋ ਸਰਕਾਰ ਤੋਂ ਇਹ ਜੀ? ਹਾਂ, ਵਾਰਦਾਤ ਹੋ ਰਹੀ ਜਿਹੜੇ?
ਹਾਂ, ਜੋ ਵਾਰਦਾਤਾਂ ਹੋ ਰਹੀਆਂ ਜੀ, ਇਹਨਾਂ ਤੇ ਪਾਬੰਦੀ ਕਰਨੀ ਚਾਹੀਦੀ ਹੈ ਜੀ, ਫੜਨੇ ਚਾਹੀਦੇ ਨੇ ਜੀ।
ਸਰ, ਕੀ ਨਾਮ ਆਪਣਾ?
ਭਗਵਾਨ ਦਾਸ।
ਇਹ ਮੁੰਡੇ ਨਾਲ ਹੋਇਆ ਕੀ ਹੈ ਹਾਦਸਾ ਹੋਇਆ?
ਗੁਰਚਰਨ ਸਿੰਘ ਹੈ ਜੀ, ਗੁਰਚਰਨ ਮੁੰਡਾ।
ਕੀ ਨਾਮ ਮੁੰਡੇ ਦਾ?
ਮੁੰਡੇ ਦਾ ਗੁਰਚਰਨ ਸਿੰਘ ਹੈ ਜੀ।
ਤੁਸੀਂ ਕੀ ਲੱਗਦੇ ਤੇ?
ਮੈਂ ਪਿਤਾ ਜੀ ਹਾਂ ਇਸ ਦਾ ਜੀ।
ਕਿੱਦਾਂ ਹਾਦਸਾ ਹੋਇਆ ਦਾ?
ਹੈ ਜੀ?
ਹਾਦਸਾ ਕੀ ਹੋਇਆ ਉਹਨਾਂ ਦਾ?
ਇਹ ਦੁਕਾਨ ਤੋਂ ਆਇਆ ਸੀਗਾ ਜੀ, ਮੈਂ ਆਪਣਾ ਘਰ ਨੂੰ ਆ ਗਿਆ, ਮੰਡੀ ਕਿ ਨਹੀਂ ਲੰਘ ਗਿਆ, ਕਿਸੇ ਤੋਂ ਪੈਸੇ ਲੈਣੇ ਸੀਗੇ ਟੈਂਕਰ ਦੇ।
ਅੱਛਾ।
ਤੇ ਉੱਥੇ ਜਾ ਕੇ ਕਿਤੇ ਜਿੱਥੇ ਟਰੈਲੀਆਂ ਖੜਦੀਆਂ ਰੇਤੇ ਵਾਲੀਆਂ, ਉੱਥੇ ਜਾ ਕੇ ਇਹਨੂੰ ਰੋਕ ਲਿਆ ਜੀ, ਮੰਨ ਲਓ ਬੰਦੇ ਨੇ ਬਾਂਹ ਤੋਂ ਪਕੜ ਕੇ।
ਅੱਛਾ ਜੀ।
ਤੇ ਇਹਦਾ ਪਹਿਲਾਂ ਮੋਬਾਈਲ ਖੋਲਿਆ, ਇਸਕਾ ਮਾਰ ਕੇ ਟੱਕ, ਉਸ ਤੋਂ ਬਾਅਦ ਆਪਣਾ ਉਹ ਵੀ ਖੋਹ ਲਏ ਗਏ ਜੀ, ਪੈਸੇ ਵੀ ਕੱਢ ਲਏ ਗਏ ਬਟੂਏ ਮੰਦੇ।
ਕਿੰਨੇ ਕੁ ਪੈਸੇ ਸੀਗੇ?
ਉਹ ਪੈਂਤੀ ਚਾਲੀ ਹਜ਼ਾਰ ਰੁਪਇਆ ਅੰਦਾਜ਼ਾ ਕਰਿਆ ਜੀ ਮੈंने।
ਦੁਕਾਨ ਕਿਸ ਚੀਜ਼ ਦੀ ਦੁਕਾਨ ਹੈ ਜੀ?
ਆਪਣਾ ਸ਼ਟਰਿੰਗ ਦਾ ਕੰਮ ਹੈ ਜੀ, ਨਾਲੇ ਸੈਨੇਟਰੀ ਦਾ ਜੀ ਵਿੱਚ ਮੈਂ।
ਤੁਸੀਂ ਕੀ ਮੰਗ ਰੱਖਦੇ ਹੋ ਇਸ ਟਾਈਮ ਸਰਕਾਰ ਤੋਂ?
ਇਨਸਾਫ ਹੋਣਾ ਚਾਹੀਦਾ ਜੀ। ਕੋਈ ਬੁਰਾ ਹੀ ਹਾਲ ਹੋ ਗਿਆ ਜੀ ਪੰਜਾਬ ਮਾ ਤਾਂ, ਮਤਲਬ ਜ਼ਿਆਦਾ ਹੀ ਬੁਰਾ ਹਾਲ ਹੋ ਗਿਆ ਰਾਜਪੁਰੇ ਮਾ। ਰਾਜਪੁਰਾ ਜਮਾਂ ਹੀ ਡੁੱਬੇ ਗਿਆ। ਦਿਨ ਦਿਹਾੜੇ ਇਹੋ ਜਿਹੇ ਕੰਮ ਹੋ ਰਿਹਾ। ਪੌਣੇ ਅੱਠ ਦਾ ਟਾਈਮ ਦਾ ਜੀ। ਹਾਂ, ਭੋਗਲਾ ਰੋਡ ਪਰ ਪੌਣੇ ਅੱਠ ਦਾ ਟਾਈਮ ਦਾ, ਮਤਲਬ ਇੰਨਾ ਬੁਰਾ ਹਾਲ ਕਰ ਦਿਆ। ਮਤਲਬ ਕਿਆ ਕਰੇ ਬੰਦਾ ਇਹ? ਨਾ ਇੱਧਰ ਜੋਗਾ ਨਾ ਉੱਧਰ ਜੋਗਾ ਬੰਦਾ, ਤਾਂ ਇੰਨਾ ਬੁਰਾ ਹਾਲ ਹੋ ਗਿਆ। ਨਾ ਉਹਦਾ ਪੁਲਿਸ ਆਈ ਹਲੇ ਜੀ।
ਇਹ ਸਾਡੇ ਰਾਜਕੁਮਾਰ ਜੀ ਹੈਗੇ ਆ ਨੀਲਪੁਰ ਤੋਂ, ਬਹੁਤ ਹੀ ਪਤਵੰਤੇ ਸੱਜਣ ਨੇ। ਇਹਨਾਂ ਦਾ ਮੈਨੂੰ ਫੋਨ ਆਇਆ ਸੀਗਾ ਕਿ ਇਹਨਾਂ ਦਾ ਭਤੀਜਾ ਹੈਗਾ ਗੁਰਚਰਨ ਸਿੰਘ, ਵੀ ਇਹਦੇ ਸਿਰ ਤੇ ਸੱਟ ਮਾਰ ਕੇ ਕਿਤੇ ਜੈ- ਆਪਣਾ ਨੁਕੀਲੇ ਹਥਿਆਰ ਦੇ ਨਾਲ ਵੀ ਇਹਦੀ ਲੁੱਟ ਖੋਹ ਕਰਕੇ ਲੈ ਗਏ ਆ। ਤਾਂ ਹੁਣ ਮੈਂ ਆ ਕੇ ਇੱਥੇ ਪਤਾ ਕਰਿਆ ਤਾਂ ਇਹਨਾਂ ਦੱਸਿਆ ਕਿ ਤਿੰਨ ਬੰਦੇ ਸੀਗੇ, ਇਹ ਸ਼ਟਰਿੰਗ ਦਾ ਕੰਮ ਕਰਦਾ, ਪੈਸੇ ਇਹਦੇ ਕੋਲ ਸੀ ਆਪਣੇ ਕਾਰੋਬਾਰ ਦੇ ਸਿਲਸਿਲੇ 'ਚ, ਤੇ ਲਿਬਰਟੀ ਚੌਂਕ ਤੋਂ ਇੱਥੇ ਆਪਣਾ ਬਗੋਲਾ ਰੋਡ ਤੇ ਆਇਆ, ਜਿੱਥੇ ਰੇਤਾ ਦੀ ਟਰਾਲੀਆਂ ਖੜਦੀ ਆ। ਤੇ ਉੱਥੇ ਜਦੋਂ ਪਹੁੰਚਿਆ ਤਾਂ ਤਿੰਨ ਕਹਿੰਦਾ ਬੰਦੇ ਆਏ ਆ, ਮੋਟਰਸਾਈਕਲ ਤੇ ਸੀਗੇ। ਇਹਨੂੰ ਫੜ ਕੇ ਇਹਦੇ ਸਿਰ ਤੇ ਕੋਈ ਟ- ਚੀਜ਼ ਨਾਲ, ਨੁਕੀਲੇ ਚੀਜ਼ ਨਾਲ ਹਥਿਆਰ ਵਾਰ ਕੀਤਾ। ਉਸ ਤੋਂ ਬਾਅਦ ਇਹਦਾ ਬਟੂਆ ਵੀ ਖੋਹ ਲਿਆ, ਇਹਦਾ ਮੋਬਾਈਲ ਵੀ ਖੋਹ ਲਿਆ। ਤੇ ਹੁਣ ਤੱਕ ਦੱਸਿਆ ਵੀ ਇਹ ਦੱਸ ਰਹੇ ਆ ਵੀ ਸਾਨੂੰ ਅੱਧੇ ਘੰਟੇ ਤੋਂ ਵੱਧ ਹੋ ਗਿਆ ਇਸ ਦੁਰਘਟਨਾ ਨੂੰ ਜਿਹੜੀ ਵਾਪਰੀ ਹੈ, ਤੇ ਹੁਣ ਤੱਕ ਵੀ ਜਿਹੜਾ ਕੋਈ ਪੁਲਿਸ ਵਾਲਾ ਬੰਦਾ ਇੱਥੇ ਪਹੁੰਚਿਆ ਨਹੀਂ। ਬਹੁਤ ਹੀ ਸ਼ਹਿਰ ਦਾ ਜਿਹੜਾ ਹੈਗਾ ਬਹੁਤ ਜਿਹੜਾ ਡਰਾਵਣਾ ਮਾਹੌਲ ਬਣਿਆ ਹੋਇਆ ਇਸ ਟਾਈਮ। ਇਹ ਦੇਖ ਲਓ, ਯੰਗ ਮੁੰਡਾ ਹੈਗਾ ਬਿਲਕੁਲ, ਉਹ ਵਿਚਾਰਾ ਬੁਰੀ ਤਰ੍ਹਾਂ ਘਬਰਾਇਆ ਹੋਇਆ। ਤਾਂ ਬਹੁਤ ਜ਼ਿਆਦਾ ਲਾਅ ਐਂਡ ਆਰਡਰ ਦੀ ਸਮੱਸਿਆ ਰਾਜਪੁਰਾ ਵਿੱਚ ਪੈਦਾ ਹੋ ਗਈ ਹੈ। ਸਰਕਾਰ ਨੂੰ ਇਹਦੇ ਵਾਸਤੇ ਧਿਆਨ ਰੱਖਣਾ ਚਾਹੀਦਾ, ਕਿਉਂਕਿ ਹਰ ਬੰਦਾ ਕਾਰੋਬਾਰੀ ਹੈਗਾ, ਮੋਬਾਈਲ ਹਰ ਬੰਦੇ ਦੀ ਜੇਬ ਵਿੱਚ ਹੈਗਾ, ਤਾਂ ਰੋਜ਼ ਹੀ ਇਹੀ ਜਿਹੀ ਕੋਈ ਨਾ ਕੋਈ ਜਿਹੜੀ ਵਾਰਦਾਤ ਆਪਾਂ ਨੂੰ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ।
ਵਿੱਚੋਂ ਕਈ ਵਾਰੀ ਇਹੋ ਜਿਹੇ ਵਾਰਦਾਤਾਂ ਹੋ ਚੁੱਕੀਆਂ ਕਿ ਕਿਸੇ ਲੁੱਟ ਮਾਰ ਆਦਿ ਹੋਏ ਜਾਂ ਵਿੱਚੋਂ ਮੋਬਾਈਲ ਵੀ ਖਿੱਚ ਕੇ ਲੈ ਗਏ ਸੀਗੇ, ਕਈ ਨੇ ਗੱਡੀਆਂ ਦੇ ਸ਼ੀਸ਼ੇ ਤੋੜ ਜਾਂਦੇ ਆ, ਇਹ ਜਿਹੇ ਹਾਲਾਤ ਵੀ।
ਇਹ ਤਾਂ ਰੂਟੀਨ ਬਣ ਗਈ ਜੀ। ਇਹ ਤਾਂ ਕੰਮ ਪੁਲਿਸ ਸਖਤੀ ਕਰੇਗੀ ਤਾਂ ਜਾ ਕੇ ਹੱਲ ਹੋ ਸਕਦਾ। ਪੁਲਿਸ ਸਖਤੀ ਕਰੇਗੀ ਤਾਂ ਹੱਲ ਹੋ ਸਕਦਾ ਇਹਦਾ, ਐ ਨਹੀਂ ਹੱਲ ਹੋਣਾ ਇਹਦਾ, ਕਿਉਂਕਿ ਮਾੜੇ ਅਨਸਰ ਫਿਰੀ ਜਾਂਦੇ ਜਦੋਂ ਹੁਣ ਬੰਦਾ ਸੇਫ ਹੀ ਨਹੀਂ ਹੈ। ਦੇ ਬੰਦੇ ਨੇ ਇਹ ਉਹ ਸ਼ਹਿਰ ਸੀਗਾ ਵੀ ਬੰਦੇ ਆਰਾਮ ਨਾਲ ਰਾਤ ਨੂੰ ਫਿਰਦੇ ਸੀ ਬਾਰਾਂ ਵਜੇ, ਇੱਕ ਵਜੇ ਤੱਕ। ਸਾਡੀਆਂ ਲੇਡੀਜ਼ ਹੈਗੀਆਂ, ਸਾਡੀਆਂ ਮਾਤਾਵਾਂ ਭੈਣਾਂ ਰਾਤ ਨੂੰ ਸੈਰ ਕਰਦੀਆਂ ਸੀ ਆਰਾਮ ਦੇ ਨਾਲ ਬੇਖੌਫ ਹੋ ਕੇ। ਪਰ ਹੁਣ ਜਿਹੜਾ ਮਾਹੌਲ ਹੈਗਾ, ਹੁਣ ਦਿਨ ਬ ਦਿਨ ਜਿਹੜਾ ਖਰਾਬ ਹੁੰਦਾ ਜਾ ਰਿਹਾ। ਇਸ ਬਾਰੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਸੋਚਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ, ਕਿਉਂਕਿ ਨੌਜਵਾਨ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਇਹ ਤਾਂ ਵਾਹਿਗੁਰੂ ਦੀ ਮਿਹਰ ਹੈ, ਪਰਮਾਤਮਾ ਦੀ, ਕਿ ਜਿਹੜਾ ਇਹ ਬਚਾਓ ਕਰ ਗਿਆ ਆਪਣਾ। ਜਦੋਂ ਸੱਟ ਮਾਰੀ ਹੈ ਨਾ, ਚਲੋ ਇਹਨੂੰ ਬਚਾਓ ਤਾਂ ਕਰਨਾ ਸੀਗਾ ਆਪਣਾ, ਹਰ ਆਦਮੀ ਕਰਦਾ, ਉਹ ਇਹਦੇ 'ਚ ਕਾਮਯਾਬ ਹੋਇਆ। ਅਦਰਵਾਈਜ਼ ਤਾਂ ਨੁਕਸਾਨ ਵੀ ਹੋ ਸਕਦਾ। ਦੇਖੋ, ਮਾਂ ਬਾਪ ਦੇ ਪੱਲੇ ਕੀ ਰਹਿੰਦਾ ਜਦ ਇਹੋ ਜਿਹੀ ਗੱਲ ਹੋ ਜਾਵੇ ਤਾਂ। ਸਰਕਾਰ ਉਦੋਂ ਜਾਗਦੀ ਹੈ ਜਦੋਂ ਕੋਈ ਵੱਡੀ ਦੁਰਘਟਨਾ ਹੋ ਜਾਵੇ। ਹੁਣ ਇਹ ਵਾਰਦਾਤ ਕੋਈ ਛੋਟੀ ਨਹੀਂ ਹੈ। ਆਪਾਂ ਇਹ ਸਮਝ ਸਕਦੇ ਹਾਂ ਕਿ ਇਹਦੇ ਤੇ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਜੀ, ਦੇਖ ਸਾਹਮਣੇ ਦੇਖਿਆ ਜਾਂਦਾ। ਇਸ ਹਿਸਾਬ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਦੋ ਬੰਦਿਆਂ ਦੀ ਟੰਗ ਦੇਣ ਚੰਗੀ ਤਰ੍ਹਾਂ ਪ੍ਰਸ਼ਾਸਨ ਵਾਲੇ ਫੜ ਕੇ, ਤਾਂ ਇਹ ਕੰਮ ਰੁਕ ਜਾਊਗਾ। ਪਰ ਦੂਜਾ ਨਰਮਾਈ ਦਾ ਕੰਮ ਹੋ ਜਾਂਦਾ, ਫਿਰ ਜਿਹੜੀ ਹੈਗੀ ਦਿੱਕਤ ਆਉਂਦੀ ਹੈ।